ਦੇਖੋ, ਇਹ ਇੱਕ ਐਸੀ ਸਾਡੇ ਸਰੀਰ ਦੀ ਚੀਜ਼ ਆ ਕਿ ਜਿਹਦੇ ਵਿੱਚ ਹੱਡੀ ਤਾਂ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਜਾਂਦੀ ਆ।
ਹੂੰ। ਜੀ, ਬਿਲਕੁਲ ਸਹੀ ਕਿਹਾ, ਬਿਲਕੁਲ ਸਹੀ।
ਸੋ ਇੱਥੇ ਬਹੁਤ ਕੰਟਰੋਲ ਜ਼ਰੂਰੀ ਆ।
ਜੀ, ਬਿਲਕੁਲ।
ਅੱਖਾਂ ਮੀਟ ਕੇ ਨਾ ਤਾਂ ਕਦੇ ਕਿਸੇ ਤੇ ਵਿਸ਼ਵਾਸ ਕਰੋ, ਕਿਉਂਕਿ ਅੱਖਾਂ ਮੀਟ ਕੇ ਕੀਤਾ ਗਿਆ ਵਿਸ਼ਵਾਸ ਫਿਰ ਮੁੜ ਕੇ ਤੁਹਾਡੀਆਂ ਐਸੀਆਂ ਅੱਖਾਂ ਖੋਲ੍ਹਦਾ ਨਾ ਕਿ ਸਾਰੀ ਉਮਰ ਫਿਰ ਅੱਖ ਨਹੀਂ ਬੰਦ ਹੁੰਦੀ।
ਹੂੰ। ਹੂੰ। <laughs> ਜੀ।
ਹੈ ਨਾ ਜੀ? ਤੁਸੀਂ ਮੈਨੂੰ ਹਜ਼ਾਰ ਰੁਪਈਆ ਦਿਓ ਕਿਸੇ ਚੀਜ਼ ਨੂੰ ਖਰਚਣ ਦੇ ਵਾਸਤੇ, ਮੇਰੇ ਤੋਂ ਪੁੱਛੋਗੇ ਨਹੀਂ ਕਿ ਕਿੱਥੇ ਖਰਚਿਆ?
ਜੀ, ਬਿਲਕੁਲ। ਹੂੰ।
ਤੇ ਮੈਂ ਜੇਕਰ ਇੱਦਾਂ ਕਰ ਜਾਵਾਂ, ਇਹਦਾ ਮਤਲਬ ਮੇਰੇ ਅੰਦਰ ਚੋਰ ਆ।
ਹੂੰ।
ਕਿੰਨੀਆਂ ਐਸੀਆਂ ਲੋੜਵੰਦ ਧੀਆਂ ਹੋਣਗੀਆਂ ਕਿ ਜਿਨ੍ਹਾਂ ਦੇ ਪੈਸੇ ਦੁੱਖੋਂ ਵਿਆਹ ਰੁਕੇ ਪਏ ਆ, ਜਿਨ੍ਹਾਂ ਦੀਆਂ ਪੈਸੇ ਪੱਖੋਂ ਪੜ੍ਹਾਈਆਂ ਰੁਕੀਆਂ।
ਹੂੰ। ਜੀ। ਜਿਹਦੇ ਕੋਲ ਚਾਰ ਪੈਸੇ ਨੇ ਉਹਨੂੰ ਲੋਕ ਹੱਸ ਕੇ ਬੁਲਾਉਂਦੇ ਨੇ, ਜਿਹਦੇ ਕੋਲ ਪੈਸੇ ਨਹੀਂ ਨੇ ਉਹਨੂੰ ਕੋਈ ਬੁਲਾਉਣਾ ਵੀ ਪਸੰਦ ਨਹੀਂ ਕਰਦਾ।
ਜੀ ਜੀ ਕਿ बन जाते हैं रिश्तेदार जब पैसा पास होता है, टूट जाता है गरीबी में वो रिश्ता जो कि खास होता है। ਵੈਸੇ ਤੇ ਇਹ ਸਾਰੇ ਹੀ ਸਿਆਣੇ ਆ, ਪਰ ਕਈ ਵਾਰ ਘਰ ਦੇ ਵਿੱਚ ਬੱਚਾ ਵੀ ਜਦੋਂ ਤੁਹਾਨੂੰ ਕੋਈ ਸਲਾਹ ਦੇ ਦੇਵੇ ਨਾ, ਚੰਗੀ ਸਲਾਹ ਦੇ ਜਾਂਦਾ ਹੁੰਦਾ, ਤੇ ਸਾਨੂੰ ਉਹੀ ਬੱਚੇ ਸਮਝ ਲਓ। ਜਿੰਨੇ ਵੀ ਬੈਠੇ ਨੇ ਆਪਣੇ ਪਿੰਡਾਂ ਦੇ ਵਿੱਚ, ਤੁਸੀਂ ਜਿਹਦੇ ਮੰਨ ਲਓ ਮੇਰਾ ਜੇ ਜੰਡੂ ਸਿੰਘਾ ਪਿੰਡ ਹੈ, ਮੇਰੇ ਜੰਡੂ ਸਿੰਘ ਦੇ ਵਿੱਚ ਸੌ ਬੰਦੇ ਹੋਣਗੇ, ਉਹ ਸੌ ਬੰਦੇ ਜੇਕਰ ਰਲ ਕੇ ਦਸ ਡਾਲਰ ਜੋੜਦੇ ਆ, ਇੱਕ ਹਜ਼ਾਰ ਡਾਲਰ ਬਣਦਾ।
ਹੂੰ। ਹੂੰ।
ਇੱਕ ਹਜ਼ਾਰ ਡਾਲਰ ਦਾ ਇੱਕ ਦਿਨ ਦਾ ਅੱਸੀ ਹਜ਼ਾਰ ਬਣਦਾ।
ਜੀ।
ਤੇ ਤੁਸੀਂ ਇਹ ਹਿਸਾਬ ਲਾ ਲਓ ਦੋ ਕਰੋੜ ਚੌਂਤੀ ਲੱਖ ਰੁਪਈਆ ਬਣ ਜਾਣਾ ਮਹੀਨੇ ਦਾ, ਸਿਰਫ ਇੱਕੋ ਪਿੰਡ ਦਾ।
ਹੂੰ। ਜੀ।
ਮੰਨ ਲਓ ਤੁਸੀਂ ਕਰੋੜਾਂ ਦੇ ਮਾਲਕ ਹੋ, ਤੇ ਜੇਕਰ ਮੇਰੇ ਵਰਗਾ ਨਾਲ ਤੁਹਾਡੇ ਘਰ ਦੇ ਭੁੱਖਾ ਹੀ ਸੌਂ ਗਿਆ, ਫਿਰ ਤੁਹਾਡੇ ਕਰੋੜਾਂ ਦਾ ਕੀ ਫਾਇਦਾ ਹੋਇਆ?
ਹੂੰ। ਹੂੰ। ਬਿਲਕੁਲ, ਜੇ ਤੁਹਾਡੇ ਗੁਆਂਢ ਦੇ ਵਿੱਚ, ਹਾਂ।
ਉਹ ਸ਼ਾਹੂਕਾਰ ਕਾਹਦਾ ਜਿਹਦਾ ਗੁਆਂਢੀ ਭੁੱਖਾ ਸੌਂ ਜਾਵੇ?
ਜੀ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਦਿਸ਼ਾ ਜਿਹੜੀ ਹੈ ਉਹ ਵੀ ਬਦਲਣੀ ਚਾਹੀਦੀ ਹੈ, ਕਿਉਂਕਿ ਐਨ ਆਰ ਆਈ ਪਰਿਵਾਰ ਜਿਹੜੇ ਨੇ ਨਾ ਉਹ ਕਿਤੇ ਨਾ ਕਿਤੇ ਜੋਗੀ ਜੀ ਡਰਦੇ ਵੀ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਦਿੱਤਾ ਪੈਸਾ ਜਿਹੜਾ ਹੈ ਕਿਤੇ ਉਸਦਾ ਗਲਤ ਇਸਤੇਮਾਲ ਨਾ ਹੋ ਜਾਵੇ।
ਹੂੰ ਹੁੰਦਾ ਆ ਹੁੰਦਾ ਆ ਇਸੇ ਕਰਕੇ ਡਰਦੇ ਆ ਉਹ ਕਿ ਤੁਸੀਂ ਜੇ ਦੇਸ ਨਾ ਛੱਡਦੇ ਤਾਂ ਬੇੜੇ ਪਾਰ ਨਾ ਹੁੰਦੇ, ਅਸੀਂ ਕੱਚਿਆਂ 'ਚ ਵਸਣਾ ਸੀ ਮਹਿਲ ਉਸਾਰ ਨਾ ਹੁੰਦੇ, ਛੱਡ ਗੱਡਿਆਂ ਨੂੰ ਗੱਡੀਆਂ ਤੇ ਫੋੜ ਚਲਾਉਣੇ ਸੀ ਕਿੱਥੋਂ, ਸਾਡੀ ਖੇਤੀ ਸੁੱਕ ਜਾਂਦੀ ਬੋਰ ਕਰਾਉਣੇ ਸੀ ਕਿੱਥੋਂ, ਮਹਿੰਗੇ ਮੁੱਲ ਕੰਬਾਈਨਾਂ ਦੇ ਸਾਥੋਂ ਤਾਰ ਨਾ ਹੁੰਦੇ, ਤੁਸੀਂ ਜੇ ਦੇਸ ਨਾ ਛੱਡਦੇ ਤਾਂ ਬੇੜੇ ਪਾਰ ਨਾ ਹੁੰਦੇ।
ਜੀ। ਜੀ। ਹੂੰ। ਜੀ। ਹੂੰ।
ਮੈਨੂੰ ਪਤਾ ਹੈ ਕਿ ਕਿੰਨੀਆਂ ਔਖੀਆਂ ਕਮਾਈਆਂ ਕਰਦੇ ਆ, ਜੇ ਟਰੱਕਾਂ ਨੂੰ ਚਲਾਉਂਦੇ ਆ ਤਾਂ ਉਹ ਕਿੰਨੇ ਔਖੇ ਹੋ ਕੇ ਕੰਮ ਕਰਦੇ ਆ, ਜੇਕਰ ਕਿਤੇ ਜੌਬਾਂ ਤੇ ਲੱਗੇ ਕਿੰਨੇ ਔਖੇ, ਜੇਕਰ ਕਿਤੇ ਕੰਸਟਰਕਸ਼ਨ ਤੇ ਲੱਗੇ ਹੋਏ ਆ ਕਿੰਨੇ ਔਖੇ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ ਉਹ।
ਹੂੰ। ਜੀ। ਹੂੰ। ਬਿਲਕੁਲ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਮੈਂ ਹਾਂ ਹਿਨਾ ਕਨੋਜੀਆ। ਕਹਿੰਦੇ ਨੇ ਕਿ ਬੋਲ ਚਾਲ ਹੀ ਇਨਸਾਨ ਦਾ ਅਸਲੀ ਗਹਿਣਾ ਹੁੰਦੀ ਹੈ, ਕਿਉਂਕਿ ਸ਼ਕਲ ਸੂਰਤ ਤਾਂ ਉਮਰ ਤੇ ਹਾਲਾਤਾਂ ਦੇ ਨਾਲ ਬਦਲ ਹੀ ਜਾਂਦੀ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਨਾ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ।
ਜੀ।
ਗੱਲ ਬੜੀ ਵਧੀਆ ਤੁਸੀਂ ਸ਼ੁਰੂ ਕੀਤੀ ਕਿ ਬੋਲ ਚਾਲ ਜਿਹੜੀ ਹੈ ਉਹ ਸਾਡਾ ਗਹਿਣਾ ਹੁੰਦੀ ਹੈ।
ਜੀ।
ਬਿਲਕੁਲ ਸੱਚੀ ਗੱਲ ਹੈ, ਇਸ ਦੇ ਨਾਲ ਮੈਂ ਸਹਿਮਤ ਹਾਂ।
ਜਦੋਂ ਨਾ ਦੁਕਾਨ ਖੁੱਲ੍ਹਦੀ ਹੈ, ਕੋਈ ਸਵੇਰੇ ਸ਼ਟਰ ਖੁੱਲ੍ਹਦਾ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਦੁਕਾਨ ਕਾਹਦੀ ਹੈ। ਜਦੋਂ ਬੰਦ ਸ਼ਟਰ ਹੁੰਦਾ ਸਾਨੂੰ ਪਤਾ ਨਹੀਂ ਲੱਗਦਾ ਨਾ ਵੀ ਇਹ ਅੰਦਰ ਇਹਦੇ ਕੀ ਰੱਖਿਆ।
ਹੂੰ ਜੀ, ਨਹੀਂ ਪਤਾ ਲੱਗਦਾ। ਹੂੰ
ਇਸੇ ਤਰ੍ਹਾਂ ਜਿਹੜੀ ਇਹ ਜ਼ੁਬਾਨ ਆ, ਇਹ ਸਾਡੀ ਸ਼ਖਸੀਅਤ ਦੀ ਦੁਕਾਨ ਆ।
ਹੂੰ
ਜਦੋਂ ਜ਼ੁਬਾਨ ਖੁੱਲ੍ਹਦੀ ਹੈ ਨਾ, ਫਿਰ ਪਤਾ ਲੱਗ ਜਾਂਦਾ ਵੀ ਦੁਕਾਨ ਇਹ ਸੋਨੇ ਦੀ ਆ ਤੇ ਜਾਂ ਫਿਰ ਕੋਲੇ ਦੀ ਖਾਨ ਆ।
ਜੀ, ਬਿਲਕੁਲ ਬਿਲਕੁਲ ਸਹੀ ਕਿਹਾ।
ਸੋ ਇਹ ਜ਼ੁਬਾਨ ਜਿਹੜੀ ਆ ਨਾ, ਇਹਦਾ ਕਈ ਲੋਕ ਦਿੱਤਾ ਖਾਂਦੇ ਆ ਤੇ ਕਈ ਲੋਕ ਕੀਤਾ ਪਾਉਂਦੇ ਆ।
ਹੂੰ
ਸੋ ਸਾਨੂੰ ਜ਼ੁਬਾਨ ਜਿਹੜੀ ਆ ਇਹ ਬਿਲਕੁਲ ਕੰਟਰੋਲ ਦੇ ਵਿੱਚ ਰੱਖਣੀ ਚਾਹੀਦੀ ਹੈ।
ਜੀ
ਦੇਖੋ, ਇਹ ਇੱਕ ਐਸੀ ਸਾਡੇ ਸਰੀਰ ਦੀ ਚੀਜ਼ ਆ ਕਿ ਜਿਹਦੇ ਵਿੱਚ ਹੱਡੀ ਤਾਂ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਜਾਂਦੀ ਆ।
ਹੂੰ ਜੀ, ਬਿਲਕੁਲ ਸਹੀ ਕਿਹਾ, ਬਿਲਕੁਲ ਸਹੀ।
ਸੋ ਇੱਥੇ ਬਹੁਤ ਕੰਟਰੋਲ ਜ਼ਰੂਰੀ ਆ।
ਜੀ ਜੀ ਜੋਗੀ ਜੀ, ਸਵੇਰੇ ਸਵੇਰੇ ਪ੍ਰੋਗਰਾਮ ਦੇ ਵਿੱਚ ਅਸੀਂ ਅਕਸਰ ਹੀ ਆਪਣੇ ਨਾਲ ਜੁੜੀਆਂ ਹੋਈਆਂ, ਸਾਡੇ ਦਰਸ਼ਕਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਕਰਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਮੈਂ ਚਾਹੁੰਦੀ ਹਾਂ ਕਿ ਆਪਾਂ ਗੱਲ ਕਰੀਏ, ਤੁਸੀਂ ਇੱਕ ਮਾਮਲਾ ਸੁਣਿਆ ਹੋਊਗਾ, ਅੰਮ੍ਰਿਤਸਰ ਦੀ ਇੱਕ ਕੁੜੀ ਸੀ ਗਰੀਬ ਪਰਿਵਾਰ ਦੀ, ਨਾਨਕੇ ਨੇ ਵੀ ਰਿਸ਼ਤਾ ਤੋੜ ਦਿੱਤਾ, ਦਾਦਕੇ ਨੇ ਵੀ ਰਿਸ਼ਤਾ ਤੋੜ ਦਿੱਤਾ।
ਜੀ
ਔਖੀ ਘੜੀ ਦੇ ਵਿੱਚ ਰਿਸ਼ਤੇਦਾਰ ਸਾਰੇ ਸਾਥ ਛੱਡ ਗਏ, ਪਰ ਉਸ ਸਮੇਂ ਔਖੀ ਘੜੀ ਦੇ ਵਿੱਚ ਕੰਮ ਕੌਣ ਆਇਆ? ਸਾਡੇ ਵਰਗੇ ਲੋਕ।
ਜੀ
ਇੱਕ ਪੁਲਿਸ ਵਾਲਾ ਮਾਮਾ ਬਣ ਕੇ ਉਸ ਗਰੀਬ ਧੀ ਦੇ ਵਿਆਹ ਦੇ ਵਿੱਚ ਪਹੁੰਚਿਆ ਕਿ ਮੈਂ ਤੇਰਾ ਮਾਮਾ ਆ, ਮੈਂ ਤੇਰੇ ਨਾਨਕੇ ਦਾ ਫਰਜ਼ ਨਿਭਾਊਂਗਾ।
ਜੀ ਜੀ
ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਉਹ ਵੀ ਕਹਿੰਦੇ ਕਿ ਵੀ ਅਸੀਂ ਨਾਨਕੇ ਦਾਦਕੇ ਦਾ ਸਾਰਿਆਂ ਦਾ ਫਰਜ਼ ਨਿਭਾਵਾਂਗੇ।
ਜੀ
ਹੋਰ ਬੜੇ ਦਾਨੀ ਵੀਰ ਸੱਜਣ ਉੱਥੇ ਪਹੁੰਚੇ, ਆਂਢ ਗੁਆਂਢ ਦੇ ਲੋਕਾਂ ਨੇ ਵੀ ਮਦਦ ਕੀਤੀ।
ਜੀ।
ਤਾਂ ਕੀ ਕਹੋਗੇ ਇਸ ਬਾਰੇ?
ਦੇਖੋ, ਮੈਨੂੰ ਚੇਤੇ ਆ ਰਿਹਾ ਬਚਪਨ ਆ, ਸਾਡੇ ਪਿੰਡੋਂ ਨਾ ਟੈਂਪੂ ਚੱਲਦੇ ਹੁੰਦੇ ਸੀਗੇ, ਉਹਨਾਂ ਨੂੰ ਭੂੰਡ ਜਿਹਾ ਵੀ ਕਹਿੰਦੇ ਹੁੰਦੇ ਆ, ਹਨਾ, ਪੀਲੇ ਪੀਲੇ ਜਿਹੇ ਜਿਹੜੇ, ਅੱਧਾ ਕੁ ਮੂਹਰੇ ਪੀਲਾ ਹੁੰਦਾ ਸੀ, ਫਿਰ ਕਾਲਾ ਹੁੰਦਾ ਸੀ ਬਾਕੀ ਸਾਰਾ।
ਹੂੰ ਜੀ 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 ਹੂੰ ਹੂੰ
ਉਹ ਚੱਲਦੇ ਹੁੰਦੇ ਸੀ ਤੇ ਉਹਦੇ ਉੱਪਰ ਨਾ ਇੱਕ ਸ਼ੇਅਰ ਲਿਖਿਆ ਹੁੰਦਾ ਸੀਗਾ। ਮੈਂ ਕਦੇ-ਕਦੇ ਜਦੋਂ ਸਕੂਲੇ ਜਾਣਾ ਤੇ ਉਸ ਟੈਂਪੂ ਦੇ ਉੱਪਰੋਂ ਸ਼ੇਅਰ ਜ਼ਰੂਰ ਪੜ੍ਹਦਾ ਹੁੰਦਾ ਸੀ ਕਿ ਬਨ ਜਾਤੇ ਹੈਂ ਰਿਸ਼ਤੇਦਾਰ ਜਬ ਪੈਸਾ ਪਾਸ ਹੋਤਾ ਹੈ, ਟੂਟ ਜਾਤਾ ਹੈ ਗਰੀਬੀ ਮੇਂ ਵੋ ਰਿਸ਼ਤਾ ਜੋ ਕਿ ਖਾਸ ਹੋਤਾ ਹੈ।
ਬਿਲਕੁਲ ਸਹੀ ਹੈ।
ਉਹ ਸ਼ੇਅਰ ਜਿਹੜਾ ਮੈਨੂੰ ਇਸ ਘਟਨਾ ਦੇ ਉੱਪਰ ਢੁੱਕਦਾ ਹੋਇਆ ਨਜ਼ਰ ਆਇਆ, ਸੁਲਤਾਨਵਿੰਡ ਦੇ ਵਿੱਚ ਜੋ ਕੁਝ ਹੋਇਆ। ਇੱਕ ਗੱਲ ਹੋਰ ਆਪਾਂ ਕਰੀਏ, ਅੱਗੇ ਤੋਂ ਆਪਾਂ ਇਸ ਲਫ਼ਜ਼ ਨੂੰ ਥੋੜ੍ਹਾ ਜਿਹਾ ਸੁਧਾਰਨਾ।
ਹੂੰ ਹੂੰ ਜੀ
ਤੁਸੀਂ ਵੀ ਬੋਲਦੇ ਹੋ, ਮੈਂ ਵੀ ਕਈ ਵਾਰ ਬੋਲਦਾ, ਕਈ ਵਾਰ ਸਾਡੇ ਬਹੁਤ ਸਾਰੇ ਦੋਸਤ ਵੀ ਬੋਲਦੇ ਹੋਣਗੇ। ਗਰੀਬ ਨਹੀਂ ਅਸੀਂ ਕਹਿਣਾ ਕਿਸੇ ਨੂੰ ਵੀ।
ਹੂੰ
ਪਰਮਾਤਮਾ ਨੇ ਸਾਨੂੰ ਬਹੁਤ ਅਮੀਰੀਆਂ ਦਿੱਤੀਆਂ,
ਜੀ
ਲੱਖਾਂ ਦੇ ਗੋਡੇ ਦਿੱਤੇ ਆ, ਕਿਡਨੀਆਂ ਦਿੱਤੀਆਂ ਕਰੋੜਾਂ ਦੀਆਂ, ਅੱਖਾਂ ਦਿੱਤੀਆਂ ਲੱਖਾਂ ਦੀਆਂ, ਸਾਨੂੰ ਇਹ ਸਰੀਰ ਦਿੱਤਾ, ਇਹਦੀ ਕੀਮਤ ਕੋਈ ਨਹੀਂ, ਅਸੀਂ ਅਮੀਰ ਹਾਂ।
ਹੂੰ ਹੂੰ ਅਮੀਰ ਹਾਂ ਅਸੀਂ।
ਉਹ ਲੋੜਵੰਦ ਸੀ।
ਹੂੰ
ਲੋੜਵੰਦ ਲਫ਼ਜ਼ ਤੇ ਗਰੀਬ ਦੇ ਵਿੱਚ ਫਰਕ ਹੈ।
ਫਰਕ ਹੈ, ਬਿਲਕੁਲ ਹੈ।
ਜਿਹੜੀ ਤੁਸੀਂ ਉਸ ਸੁਲਤਾਨਵਿੰਡ ਦੀ ਉਸ ਬੱਚੀ ਦੀ ਗੱਲ ਕਰਦੇ ਹੋ ਕਿ ਜਿਹਦਾ ਵਿਆਹ ਸੀ, ਨਾਨਕੇ ਦਾਦਕੇ ਸਭ ਦੌੜ ਗਏ ਕਿ ਹੁਣ ਸਾਨੂੰ ਇੱਥੇ ਪੈਸਾ ਖਰਚਣਾ ਪੈਣਾ।
ਹੂੰ
ਉੱਥੇ ਜਿਵੇਂ ਤੁਸੀਂ ਦੱਸਿਆ ਕਿ ਉਹ ਭਲਾ ਪੁਰਸ਼ ਜੋ ਪੁਲਿਸ ਦਾ ਸਬ ਇੰਸਪੈਕਟਰ ਸੀ, ਉਹ ਆਇਆ ਮਾਮਾ ਬਣ ਕੇ, ਉਹਦੀ ਵੀ ਇੱਜ਼ਤ ਵਧੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ।
ਹੂੰ
ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਮਾਣਯੋਗ ਐਮ ਪੀ ਸਾਹਿਬ ਜਿਹੜੇ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੇ ਵੀ ਆਪਣੀ ਟੀਮ ਭੇਜੀ ਕਿ ਜਾਓ ਬਈ ਬੱਚੀ ਦੇ ਫਰਜ਼ ਹੈ, ਉਹਨਾਂ ਦਾ ਫਰਜ਼ ਹੈ, ਉਹਨਾਂ ਦੇ ਜਿਹੜੇ ਕਹਿੰਦੇ ਮੇਰਾ ਹਲਕਾ ਮੇਰਾ ਪਰਿਵਾਰ।
ਹੂੰ ਜੀ ਹੂੰ ਫਰਜ਼ ਹੈ, ਬਿਲਕੁਲ। ਹੂੰ ਹੂੰ
ਫਿਰ ਇੱਥੇ ਪਤਾ ਲੱਗਦਾ ਕਿ ਸੱਚੀ ਪਰਿਵਾਰ ਹੈਗਾ ਸੀ, ਹੁਣ ਉਹ ਗਿਆ ਪਰਿਵਾਰ ਦੇ ਵਿੱਚ, ਚੰਗੀ ਗੱਲ।
ਹੁਣ ਚੱਕਰ ਇਹ ਆ ਕਿ ਅਸੀਂ ਇਹ ਇੱਕ ਚੀਜ਼ ਸਾਹਮਣੇ ਆ ਗਈ ਸਾਡੇ, ਹੈ ਨਾ ਜੀ। ਤੁਸੀਂ ਸੋਚੋ ਕਿ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਐਸੀਆਂ ਲੋੜਵੰਦ ਧੀਆਂ ਹੋਣਗੀਆਂ ਕਿ ਜਿਨ੍ਹਾਂ ਦੇ ਪੈਸੇ ਦੁੱਖੋਂ ਵਿਆਹ ਰੁਕੇ ਪਏ ਆ, ਜਿਨ੍ਹਾਂ ਦੀਆਂ ਪੈਸੇ ਪੱਖੋਂ ਪੜ੍ਹਾਈਆਂ ਰੁਕੀਆਂ।
ਹੂੰ ਜੀ ਬਿਲਕੁਲ।
ਕੋਈ ਖਿਡਾਰਨ ਹੋ ਸਕਦੀ ਹੈ ਜਿਹੜੀ ਅੱਗੇ ਖੇਡ ਨੂੰ ਨਹੀਂ ਗਈ, ਅੱਗੇ ਨਹੀਂ ਵੱਧ ਸਕੀ। ਪੈਸਾ ਜਿਹੜਾ ਨਾ ਅੱਜ ਸਾਡੀ ਦੁਨੀਆ ਦੇ ਵਿੱਚ ਪ੍ਰਧਾਨ ਹੋ ਗਿਆ। ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਪੈਸਾ ਜਿਹੜਾ ਆ ਉਹ ਸਭ ਕੁਝ ਨਹੀਂ ਹੁੰਦਾ, ਠੀਕ ਹੈ, ਪਰ ਇੰਨੀ ਗੱਲ ਹੈ ਵੀ ਬਹੁਤ ਕੁਝ ਹੁੰਦਾ ਵੀ ਆ।
ਹੂੰ ਬਿਲਕੁਲ ਤੁਸੀਂ ਸਹੀ ਕਿਹਾ, ਜਿਹਦੇ ਕੋਲ ਚਾਰ ਪੈਸੇ ਨੇ ਉਹਨੂੰ ਲੋਕ ਹੱਸ ਕੇ ਬੁਲਾਉਂਦੇ ਨੇ, ਜਿਹਦੇ ਕੋਲ ਪੈਸੇ ਨਹੀਂ ਨੇ ਉਹਨੂੰ ਕੋਈ ਬੁਲਾਉਣਾ ਵੀ ਪਸੰਦ ਨਹੀਂ ਕਰਦਾ।
ਜੀ ਜੀ
ਹੋਰ ਤੁਸੀਂ ਗੱਲ ਕੀਤੀ ਕਿ ਬਹੁਤ ਸਾਰੀਆਂ ਲੋੜਵੰਦ ਧੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿਆਹ ਰੁਕੇ ਹੋਏ ਨੇ, ਜਿਨ੍ਹਾਂ ਦੀ ਪੜ੍ਹਾਈਆਂ ਰੁਕੀਆਂ ਹੋਈਆਂ ਨੇ।
ਜੀ
ਇੱਥੇ ਜੋਗੀ ਜੀ ਬਹੁਤ ਸਾਰੀ ਕੁੜੀਆਂ ਦੀ ਉਮਰ ਲੰਘ ਜਾਂਦੀ ਹੈ ਵਿਆਹ ਵਾਲੀ, ਉਹ ਵਿਆਹ ਨਹੀਂ ਕਰਾ ਸਕਦੇ ਉਹਨਾਂ ਦੇ ਮਾਪੇ।
ਜੀ ਬਿਲਕੁਲ
ਜਦੋਂ ਉਹਨਾਂ ਦੀ ਉਮਰ ਲੰਘ ਜਾਂਦੀ ਹੈ ਫਿਰ ਉਹਨਾਂ ਨੂੰ ਉਹਨਾਂ ਦੇ ਕਾਬਿਲ ਯੋਗ ਜੋ ਪੁਰਸ਼ ਹੁੰਦਾ ਉਹ ਨਹੀਂ ਮਿਲਦਾ, ਵਰ ਨਹੀਂ ਮਿਲਦਾ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹ ਦੇਖੋ, ਪੈਸੇ ਦੇ ਕਰਕੇ ਬਹੁਤ ਸਾਰੇ ਕੰਮ ਰੁਕ ਜਾਂਦੇ ਆ, ਪਰ ਇੱਕ ਇੱਥੇ ਆਪਾਂ ਇਹ ਵੀ ਗੱਲ ਕਰੀਏ ਕਿ ਪੰਜਾਬ ਸਾਡਾ ਜਿਹੜਾ ਬੜਾ ਇੱਕ ਸੋਲਿਡ ਸਾਊਂਡ ਸੂਬਾ ਆ।
ਰੁਕ ਜਾਂਦੇ ਨੇ।
ਇੱਥੇ ਦੇ ਲੋਕ ਜਿਹੜੇ ਆ ਬਹੁਤ ਸਾਰੇ ਧਨੀ ਨੇ, ਧਨਾਢ ਨੇ, ਬਹੁਤ ਕੁਝ ਕਰ ਸਕਦੇ ਨੇ।
ਹੂੰ
ਉਹ ਚਾਹਣ ਤਾਂ ਪੂਰੇ ਪੰਜਾਬ ਦਾ ਕਾਇਆ ਕਲਪ ਵੀ ਕਰ ਸਕਦੇ ਨੇ। ਕਈਆਂ ਦੇ ਤਾਂ ਖੇਤਾਂ ਦੇ ਵਿੱਚ ਵੀ ਸਪਰੇਅ ਜਿਹੜੀ ਆ ਉਹ ਜਹਾਜ਼ਾਂ ਦੇ ਨਾਲ, ਡਰੋਨਾਂ ਦੇ ਨਾਲ ਕੀਤੀ ਜਾਂਦੀ ਹੈ।
ਜੀ।
ਬਹੁਤ ਸਾਰੇ ਲੋਕ ਇੱਥੇ ਇੰਡਸਟਰੀ ਦੇ ਮਾਲਕ ਨੇ, ਬਹੁਤ ਸਾਰੇ ਲੋਕ ਬਾਹਰ ਵੀ ਗਏ ਹੋਏ ਨੇ। ਇੱਥੇ ਆਪਾਂ ਇੱਕ ਕੀ ਕਹਿੰਦੇ ਹੁੰਦੇ, ਇੱਕ ਸਲਾਹ ਦੇ ਦਈਏ ਇੱਕ ਨਿੱਕੀ ਜਿਹੀ।
ਜੀ ਜੀ।
ਵੈਸੇ ਤੇ ਇਹ ਸਾਰੇ ਹੀ ਸਿਆਣੇ ਆ, ਪਰ ਕਈ ਵਾਰ ਘਰ ਦੇ ਵਿੱਚ ਬੱਚਾ ਵੀ ਜਦੋਂ ਤੁਹਾਨੂੰ ਕੋਈ ਸਲਾਹ ਦੇ ਦੇਵੇ ਨਾ, ਚੰਗੀ ਸਲਾਹ ਦੇ ਜਾਂਦਾ ਹੁੰਦਾ, ਤੇ ਸਾਨੂੰ ਉਹੀ ਬੱਚੇ ਸਮਝ ਲਓ, ਤੁਸੀਂ ਸਾਡੇ ਤੋਂ ਵੱਧ ਸਿਆਣੇ ਹੋ।
ਹੂੰ ਜੀ।
ਜਿਹੜੇ ਸਾਡੇ ਭੈਣ ਭਾਈ ਜਿਹੜੇ ਐਨ ਆਰ ਆਈ ਨੇ, ਬਾਹਰ ਗਏ ਹੋਏ ਨੇ, ਉਹਨਾਂ ਦੇ ਵਾਸਤੇ ਇੱਕ ਬੇਨਤੀ ਆ ਸਾਰੇ ਵੀ ਭਾਈ ਤੁਸੀਂ ਜਿੰਨੇ ਵੀ ਸਾਡੇ ਸੱਜਣ ਮਿੱਤਰ ਪਿਆਰੇ ਵਿਦੇਸ਼ਾਂ ਦੇ ਵਿੱਚ ਵੱਸਦੇ ਹੋ, ਸਾਨੂੰ ਪਤਾ ਤੁਹਾਡੀਆਂ ਕਮਾਈਆਂ ਬਹੁਤ ਸਖਤ ਨੇ। ਸਵੇਰ ਨੂੰ ਚਲੇ ਜਾਣਾ ਨਿਆਣਿਆਂ ਨੂੰ ਸੁੱਤਿਆਂ ਨੂੰ ਛੱਡ ਕੇ, ਤੇ ਜਦੋਂ ਕੰਮਾਂ ਤੋਂ ਵਾਪਸ ਆਉਣਾ ਉਦੋਂ ਵੀ ਸੁੱਤੇ ਹੀ ਮਿਲਦੇ ਆ। ਕਈ ਵਾਰ ਤਾਂ ਮੀਆਂ ਬੀਵੀ ਵੀ ਆਪਸ ਦੇ ਵਿੱਚ ਹਫ਼ਤੇ ਬਾਅਦ ਮਿਲਦੇ ਆ। ਕਮਾਈਆਂ ਬਹੁਤ ਸਖਤ ਆ, ਪਰ ਉਹਨਾਂ ਦਾ ਮੋਹ ਆਪਣੇ ਪਿੰਡਾਂ ਦੇ ਨਾਲ ਹੁੰਦਾ ਹੈ।
ਜੀ।
ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਪਿੰਡਾਂ ਦੇ ਵਿੱਚ ਮੇਲੇ ਹੁੰਦੇ ਆ, ਪਿੰਡਾਂ ਦੇ ਵਿੱਚ ਕੋਈ ਗਲੀ ਨਾਲੀ ਕੋਈ ਸੜਕ ਬਣਨੀ ਹੋਵੇ ਉੱਥੇ ਉਹ ਪੈਸਾ ਭੇਜਦੇ, ਪਿੰਡ ਦੇ ਵਿੱਚ ਸਿਵਿਆਂ ਦਾ ਕੋਈ ਨਵੀਨੀਕਰਨ ਹੋਵੇ ਉੱਥੇ ਪੈਸੇ ਭੇਜਦੇ, ਪਿੰਡਾਂ ਦੇ ਵਿੱਚ ਵੱਡੇ ਵੱਡੇ ਗੇਟ ਬਣਾਤੇ, ਪਿੰਡਾਂ ਦੇ ਵਿੱਚ ਵੱਡੀਆਂ ਵੱਡੀਆਂ ਹੋਰ ਇਮਾਰਤਾਂ, ਕੋਈ ਸਾਂਝੀਆਂ ਥਾਵਾਂ ਜਿਹੜੀਆਂ ਉਹ ਬਣਾਤੀਆਂ।
ਜੀ। ਗੇਟ ਬਣਦੇ ਨੇ।
ਇਹ ਸਾਰਾ ਕੁਝ ਐਨ ਆਰ ਆਈ ਭੈਣਾਂ ਭਰਾਵਾਂ ਕਰਕੇ ਆ।
ਇਹਨਾਂ ਦੇ ਉੱਪਰ ਮੈਂ ਇੱਕ ਗੀਤ ਲਿਖਿਆ ਸੀ ਕਿ ਤੁਸੀਂ ਜੇ ਦੇਸ ਨਾ ਛੱਡਦੇ ਤਾਂ ਬੇੜੇ ਪਾਰ ਨਾ ਹੁੰਦੇ, ਅਸੀਂ ਕੱਚਿਆਂ 'ਚ ਵਸਣਾ ਸੀ ਮਹਿਲ ਉਸਾਰ ਨਾ ਹੁੰਦੇ, ਛੱਡ ਗੱਡਿਆਂ ਨੂੰ ਗੱਡੀਆਂ ਤੇ ਫੋੜ ਚਲਾਉਣੇ ਸੀ ਕਿੱਥੋਂ, ਸਾਡੀ ਖੇਤੀ ਸੁੱਕ ਜਾਂਦੀ ਬੋਰ ਕਰਾਉਣੇ ਸੀ ਕਿੱਥੋਂ, ਮਹਿੰਗੇ ਮੁੱਲ ਕੰਬਾਈਨਾਂ ਦੇ ਸਾਥੋਂ ਤਾਰ ਨਾ ਹੁੰਦੇ, ਤੁਸੀਂ ਜੇ ਦੇਸ ਨਾ ਛੱਡਦੇ ਤਾਂ ਬੇੜੇ ਪਾਰ ਨਾ ਹੁੰਦੇ।
ਹੂੰ ਜੀ। ਹੂੰ, ਬਹੁਤ ਸੋਹਣਾ।
ਹੁਣ ਜਿਹੜਾ ਇਹ ਬੇੜਾ ਆ, ਇੱਥੇ ਬੇਨਤੀ ਕਰਨੀ ਚਾਹਾਂਗੇ ਆਪਣੇ ਐਨ ਆਰ ਆਈ ਭੈਣਾਂ ਭਰਾਵਾਂ ਨੂੰ, ਮੰਨ ਲਓ ਜੇ ਅਸੀਂ ਕਿਸੇ ਦੀ ਸੇਵਾ ਕਰਨੀ ਹੋਵੇ, ਅਸੀਂ ਕਿੰਨੀ ਕੁ ਕਰ ਸਕਦੇ ਹਾਂ?
ਹੂੰ। ਜੀ। ਹੂੰ।
ਕੋਈ ਵੱਧ ਤੋਂ ਵੱਧ ਛਾਲ ਮਾਰੂਗਾ ਪੰਜ ਹਜ਼ਾਰ ਦੇ ਦਿਓ, ਦਸ ਹਜ਼ਾਰ ਦੇ ਦਿਓ।
ਜੀ।
ਦਸ ਹਜ਼ਾਰ ਨਾਲ ਕੁੜੀ ਦਾ ਡੋਲਾ ਘਰੋਂ ਤੁਰਨਾ ਨਹੀਂ।
ਨਹੀਂ ਤੁਰਨਾ।
ਜੇਕਰ ਕਿਸੇ ਬਿਮਾਰ ਨੂੰ ਦਵਾਈ ਲੈ ਕੇ ਦੇਣੀ ਹੋਵੇ, ਆਈ ਸੀ ਯੂ ਦੇ ਵਿੱਚ ਰਹਿ ਗਿਆ, ਉਹਦੇ ਦੋ ਦਿਨ ਨਹੀਂ ਨਿਕਲਦੇ, ਦਵਾਈ ਕਿੱਥੋਂ ਲੈ ਲਊ?
ਹੂੰ।
ਬੇਨਤੀ ਹੈ ਇੱਥੇ ਸਾਰੇ ਐਨ ਆਰ ਆਈ ਭੈਣਾਂ ਭਰਾਵਾਂ ਨੂੰ ਕਿ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਥੋੜ੍ਹਾ ਜਿਹਾ ਦਸਵੰਧ ਜਿਹੜਾ ਜੋ ਸਤਿਗੁਰ ਨੇ ਸਾਨੂੰ ਕਿਹਾ ਹੋਇਆ ਕਿ ਭਾਈ ਇਹ ਕੱਢੋ, ਉਹ ਦਸਵੰਧ ਜਿਹੜਾ ਆਪਣੇ ਪਿੰਡ ਦੇ ਨਾਮ ਦੇ ਉੱਪਰ ਜੋੜਨਾ ਸ਼ੁਰੂ ਕਰ ਦਿਓ।
ਹੂੰ। ਕੱਢੋ, ਬਿਲਕੁਲ, ਮਦਦ ਕਰੋ।
ਜਿੰਨੇ ਵੀ ਬੈਠੇ ਨੇ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਜਿਹਦੇ ਮੰਨ ਲਓ ਮੇਰਾ ਜੇ ਜੰਡੂ ਸਿੰਘਾ ਪਿੰਡ ਆ, ਮੇਰੇ ਜੰਡੂ ਸਿੰਘ ਦੇ ਵਿੱਚ ਸੌ ਬੰਦੇ ਹੋਣਗੇ, ਉਹ ਸੌ ਬੰਦੇ ਜੇਕਰ ਰਲ ਕੇ ਦਸ ਡਾਲਰ ਜੋੜਦੇ ਆ, ਇੱਕ ਹਜ਼ਾਰ ਡਾਲਰ ਬਣਦਾ, ਇੱਕ ਹਜ਼ਾਰ ਡਾਲਰ ਦਾ ਇੱਕ ਦਿਨ ਦਾ ਅੱਸੀ ਹਜ਼ਾਰ ਬਣਦਾ।
ਹੂੰ। ਹੂੰ। ਜੀ।
ਤੇ ਤੁਸੀਂ ਇਹ ਹਿਸਾਬ ਲਾ ਲਓ ਦੋ ਕਰੋੜ ਚੌਂਤੀ ਲੱਖ ਰੁਪਈਆ ਬਣ ਜਾਣਾ ਮਹੀਨੇ ਦਾ, ਸਿਰਫ ਇੱਕੋ ਪਿੰਡ ਦਾ।
ਹੂੰ। ਜੀ।
ਤੇ ਇੱਕ ਪਿੰਡ ਦਾ ਜੇਕਰ ਇੰਨਾ ਬਣ ਗਿਆ, ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੇ ਮੇਰੇ ਬਾਕੀ ਪੰਜਾਬ ਦੇ ਮੇਰੀਆਂ ਭੈਣਾਂ ਭਰਾ ਜਿਹੜੇ ਐਨ ਆਰ ਆਈ ਜਿਹੜੇ ਉੱਧਰ ਬੈਠੇ ਹੋਏ ਆ, ਜੇਕਰ ਉਹ ਦਸ ਦਸ ਡਾਲਰ ਵੀ ਜੋੜਨ ਲੱਗ ਪੈਣ, ਨਾ ਜੋੜਨ ਦਸ, ਤੁਸੀਂ ਪੰਜ ਹੀ ਜੋੜ ਲਓ, ਤੁਸੀਂ ਦੋ ਹੀ ਜੋੜ ਲਓ, ਮੈਂ ਕਹਿੰਦਾ ਛੱਡੋ ਦੋ, ਤੁਸੀਂ ਇੱਕ ਡਾਲਰ ਕੱਢ ਲਓ।
ਹੂੰ। ਹੂੰ। ਜੀ।
ਇੱਕ ਡਾਲਰ ਇੱਕ ਪਾਉਂਡ ਆਪਣੇ ਪਿੰਡ ਦੇ ਨਾਂ ਤੇ ਡੇਲੀ ਕੱਢਣਾ ਸ਼ੁਰੂ ਕਰ ਦਿਓ, ਤੁਸੀਂ ਤੀਹ ਡਾਲਰ ਜੋੜ ਲੈਂਦੇ ਹੋ ਜਾਂ ਤੀਹ ਪਾਉਂਡ ਤੁਹਾਡੇ ਹੋ ਗਏ। ਇਸੇ ਤਰ੍ਹਾਂ ਹੀ ਬਾਕੀਆਂ ਨੂੰ ਵੀ ਕਹੋ, ਚੇਨ ਬਣਾਓ ਇੱਕ ਆਪੋ ਆਪਣੇ ਪਿੰਡਾਂ ਦੀ ਕਿ ਭਾਈ ਆਪਾਂ ਸਾਰਿਆਂ ਨੇ ਇੱਕ ਇੱਕ ਡਾਲਰ ਇੱਕ ਇੱਕ ਪਾਉਂਡ ਆਪਾਂ ਜੋੜਨਾ ਤੇ ਇਹਨੂੰ ਆਪਾਂ ਆਪਣੇ ਪਿੰਡ ਦੇ ਉੱਪਰ ਲਗਾਉਣਾ।
ਜੀ। ਹੂੰ। ਹੂੰ। ਜੀ।
ਤੇ ਜਦੋਂ ਆਪਾਂ ਉਹ ਸਾਰੀ ਇੱਕ ਚੇਨ ਬਣ ਗਈ, ਇੱਕ ਪਿੰਡ ਦੇ ਦਸ ਦਸ ਬੰਦੇ ਵੀ ਇਕੱਠੇ ਹੋ ਕੇ ਉਹ ਕੰਮ ਕਰਨ ਲੱਗ ਪਏ, ਤਾਂ ਤੁਸੀਂ ਸੱਚ ਜਾਣਿਓ ਕੰਮ ਕਿੱਥੇ ਜਾਣਾ।
ਬਿਲਕੁਲ ਸਹੀ।
ਔਰ ਉਹਦੇ ਵਿੱਚੋਂ ਤੁਸੀਂ ਇੱਕ ਬੰਦਾ ਜਿਹੜਾ ਪਿੰਡ ਦੇ ਵਿੱਚ ਅਪਾਇੰਟ ਉਹ ਕਰਨਾ ਹੈ ਕਿ ਜਿਹੜਾ ਸਹੁੰ ਖਾਣ ਨੂੰ ਇਮਾਨਦਾਰ ਹੋਵੇ, ਬੇਈਮਾਨ ਨਾ ਹੋਵੇ, ਕਿਉਂਕਿ ਉਹਨਾਂ ਦੀ ਕਮਾਈ ਜਿਹੜੀ ਆ ਨਾ, ਮੈਨੂੰ ਪਤਾ ਹੈ ਕਿ ਕਿੰਨੀਆਂ ਔਖੀਆਂ ਕਮਾਈਆਂ ਕਰਦੇ ਆ।
ਹੂੰ। ਬੇਈਮਾਨ ਨਾ ਹੋਵੇ। ਜੀ। ਹੂੰ।
ਜੇ ਟਰੱਕਾਂ ਨੂੰ ਚਲਾਉਂਦੇ ਆ ਤਾਂ ਉਹ ਕਿੰਨੇ ਔਖੇ ਹੋ ਕੇ ਕੰਮ ਕਰਦੇ ਆ, ਜੇਕਰ ਕਿਤੇ ਜੌਬਾਂ ਤੇ ਲੱਗੇ ਕਿੰਨੇ ਔਖੇ, ਜੇਕਰ ਕਿਤੇ ਕੰਸਟਰਕਸ਼ਨ ਤੇ ਲੱਗੇ ਹੋਏ ਆ ਕਿੰਨੇ ਔਖੇ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ ਉਹ।
ਜੀ। ਹੂੰ। ਬਿਲਕੁਲ।
ਆਪਣੇ ਪਿੰਡਾਂ ਦੇ ਵਿੱਚ ਇੱਕ ਅਪਾਇੰਟ ਕਰ ਦੇਣ ਬੰਦਾ ਕਿ ਜਿਹੜਾ ਸੱਚੀ ਮੁੱਚੀ ਇਮਾਨਦਾਰ ਹੋਵੇ, ਗੁਰੂ ਦਾ ਖੌਫ ਖਾਣ ਵਾਲਾ ਹੋਵੇ, ਡਰ ਵਾਲਾ ਹੋਵੇ ਬੰਦਾ ਕਿ ਭਾਈ ਨਹੀਂ ਮੈਂ ਇਹਦੇ ਵਿੱਚੋਂ ਕੋਈ ਪੰਜੀ ਖਾਣੀ ਨਹੀਂ।
ਹੂੰ।
ਉਸ ਤੋਂ ਬਾਅਦ ਉਸ ਬੰਦੇ ਨੂੰ ਕਹਿਣ ਕਿ ਆਹ ਲੈ ਫੜ ਪੈਸੇ, ਅਸੀਂ ਲੈਣਾ ਤੇਰੇ ਕੋਲ ਪੰਜੀ ਪੰਜੀ ਦਾ ਹਿਸਾਬ,
ਹੂੰ, ਬਿਲਕੁਲ ਸਹੀ।
ਅਸੀਂ ਤੇਰੇ ਕੋਲ ਪੰਜੀ ਪੰਜੀ ਦਾ ਹਿਸਾਬ ਲੈਣਾ ਤੇ ਹਿਸਾਬ ਸਾਨੂੰ ਵਿਦ ਬਿੱਲ ਚਾਹੀਦਾ, ਔਰ ਬਿੱਲ ਵੀ ਬੋਗਸ ਨਹੀਂ ਹੋਣਾ ਚਾਹੀਦਾ, ਬਿੱਲ ਸਾਨੂੰ ਪੱਕਾ ਚਾਹੀਦਾ।
ਹੂੰ ਹੂੰ ਜੀ।
ਤੇ ਉਸ ਬੰਦੇ ਨੂੰ ਕਹੋ ਕਿ ਲੈ ਬਈ ਫਲਾਣੇ ਦੀ ਕੁੜੀ ਬਿਮਾਰ ਆ, ਉਹਦੇ 'ਤੇ ਪੈਸੇ ਦਿਓ, ਫਲਾਣੇ ਦੇ ਮੁੰਡੇ ਦਾ ਵਿਆਹ ਹੋਣ ਵਾਲਾ ਜਾਂ ਕੁੜੀ ਦਾ ਗਰੀਬ ਦਾ ਵਿਆਹ ਹੋਣ ਵਾਲਾ ਉਹ 'ਤੇ ਦਿਓ, ਕੋਈ ਬੱਚਾ ਪੜ੍ਹਨ ਵਾਲਾ ਹੈਗਾ ਉਹਦੀ ਪੜ੍ਹਾਈ ਦੀ ਫੀਸ ਦਿਓ।
ਹੂੰ
ਇੰਨੇ ਪੈਸੇ ਤੁਹਾਡੇ ਕੋਲ ਇਕੱਠੇ ਹੋ ਜਾਣੇ ਆ, ਤੁਹਾਨੂੰ ਸਰਕਾਰ ਵੱਲ ਦੇਖਣ ਦੀ ਲੋੜ ਹੀ ਨਹੀਂ ਪੈਣੀ। ਹੁਣ ਇਹ ਕੰਮ ਕਰਨਾ ਪੈਣਾ ਸਾਨੂੰ, ਆਪਣੇ ਦਾਨ ਦੀ ਦਸ਼ਾ ਤੇ ਦਿਸ਼ਾ ਜਿਹੜੀ ਆ ਉਹ ਬਦਲਣੀ ਪੈਣੀ ਆ।
ਬਿਲਕੁਲ ਸਹੀ। ਜੀ। ਬਦਲਣੀ ਪੈਣੀ ਆ, ਬਿਲਕੁਲ।
ਅਸੀਂ ਗੁਰੂ ਘਰ ਵੀ ਸੰਗਮਰਮਰ ਲਵਾ ਲਿਆ, ਅਸੀਂ ਸਿਵੇ ਵੀ ਆਪਣੇ ਸਾਰਿਆਂ ਨੇ ਪੱਕੇ ਕਰ ਲਏ, ਇੱਦਾਂ ਦੇ ਸਿਵੇ ਬਣਾ ਲਿਆ ਵੀ ਬੰਦੇ ਦਾ ਉੱਥੇ ਜੀਅ ਕਰਦਾ ਕਿਤੇ ਮਰ ਜਾਈਏ, ਹੈ ਨਾ।
ਹੂੰ ਪੱਕੇ ਕਰਾ ਲਏ। <laughs> ਜੀ।
ਪਰ ਉੱਥੇ ਐਡੇ ਵੱਡੇ ਵੱਡੇ ਸਿਵੇ ਬਗਲੇ ਹੋਏ ਆ ਪਿੰਡਾਂ ਦੇ ਵਿੱਚ, ਦੋ ਦੋ ਖੇਤਾਂ ਦੇ, ਇਹਦੇ ਸਾਰੇ ਪਿੰਡ ਨੇ ਥੋੜ੍ਹਾ ਇਕੱਠਿਆਂ ਨੇ ਮਰ ਜਾਣਾ।
ਹੂੰ
ਠੀਕ ਹੈ, ਥੋੜ੍ਹਾ ਜਿਹਾ ਥਾਂ ਬਣਾ ਲਓ ਤੁਸੀਂ ਉੱਥੇ, ਪਰ ਜਿਹੜੀਆਂ ਚੀਜ਼ਾਂ ਪੱਕੀਆਂ ਕਰਨ ਵਾਲੀਆਂ ਨੇ ਉਹ ਕੱਚੀਆਂ ਨੇ, ਜਿਹੜੀਆਂ ਕੱਚੀਆਂ ਰਹਿਣੀਆਂ ਚਾਹੀਦੀਆਂ ਸੀ ਉਹ ਪੱਕੀਆਂ ਹੋ ਗਈਆਂ।
ਹੂੰ
ਹੁਣ ਸਾਨੂੰ ਆਪਣਾ ਕੁਛ ਇਰਾਦਾ, ਆਪਣੀ ਕੁਛ ਦਸ਼ਾ, ਕੁਛ ਦਿਸ਼ਾ ਬਦਲਣੀ ਪਊਗੀ। ਦਾਨ ਇਕੱਠਾ ਕਰਕੇ ਉਸ ਥਾਂ 'ਤੇ ਲਾਉਣਾ ਪਏਗਾ ਜਿਸ ਥਾਂ 'ਤੇ ਸਾਨੂੰ ਸੱਚੀ ਮੁੱਚੀ ਲੋੜ ਆ, ਜਿੱਥੇ ਰੱਬ ਖੁਸ਼ ਹੁੰਦਾ ਹੈ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਦਿਸ਼ਾ ਜਿਹੜੀ ਹੈ ਉਹ ਵੀ ਬਦਲਣੀ ਚਾਹੀਦੀ ਹੈ, ਕਿਉਂਕਿ ਐਨ ਆਰ ਆਈ ਪਰਿਵਾਰ ਜਿਹੜੇ ਨੇ ਨਾ ਉਹ ਕਿਤੇ ਨਾ ਕਿਤੇ ਜੋਗੀ ਜੀ ਡਰਦੇ ਵੀ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਦਿੱਤਾ ਪੈਸਾ ਜਿਹੜਾ ਹੈ ਕਿਤੇ ਉਸਦਾ ਗਲਤ ਇਸਤੇਮਾਲ ਨਾ ਹੋ ਜਾਵੇ।
ਹੂੰ ਹੁੰਦਾ ਆ, ਹੁੰਦਾ ਆ, ਇਸੇ ਕਰਕੇ ਡਰਦੇ ਆ ਉਹ, ਇਸੇ ਕਰਕੇ ਡਰਦੇ।
ਜੀ ਜੀ, ਪਿੱਛੇ ਹਟ ਜਾਂਦੇ ਨੇ ਫਿਰ ਉਹ।
ਹਾਂ ਦੇਖੋ, ਪਿੱਛੇ ਜੇ ਸਰਕਾਰ ਨੇ ਵੀ ਕਿਹਾ ਸੀ, ਪੰਜਾਬ ਸਰਕਾਰ ਨੇ, ਕਿ ਤੁਸੀਂ ਸਾਨੂੰ ਪੈਸਾ ਭੇਜੋ ਵੀ ਅਸੀਂ ਤੁਹਾਡੇ ਲਾਵਾਂਗੇ, ਤੁਸੀਂ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਬਣਾਉਣਾ ਹੈ, ਤੁਸੀਂ ਪਿੰਡ ਦੇ ਵਿੱਚ ਕੋਈ ਸਟੇਡੀਅਮ ਬਣਾਉਣਾ, ਤੁਸੀਂ ਕੋਈ ਸਕੂਲ ਬਣਾਉਣਾ, ਉੱਥੇ ਤੁਹਾਡਾ ਨਾਮ ਲਿਖ ਹੋ ਜਾਊਗਾ।
ਹੂੰ ਹੂੰ
ਪਰ ਜੇਕਰ ਪਿੰਡ ਦੇ ਵਿੱਚ ਤੁਹਾਡੇ ਆਪਣੇ ਬੰਦੇ ਹੈਗੇ, ਤੁਹਾਡਾ ਕੋਈ ਪੁੱਤ, ਭਤੀਜਾ, ਚਾਚਾ, ਤਾਇਆ, ਮਾਮਾ, ਮਾਸੜ ਕੋਈ ਵੀ ਹੈਗਾ, ਤੁਸੀਂ ਉਹਦੇ ਰਾਹੀਂ ਵੀ ਲਗਵਾ ਸਕਦੇ ਆ।
ਜੀ
ਅਸੀਂ ਇਹ ਥੋੜ੍ਹਾ ਕਹਿੰਦੇ ਵੀ ਤੁਹਾਡੇ ਸਾਰੇ ਬੇਈਮਾਨ ਹੋਣਗੇ ਯਾਰ, ਵੀ ਜੇ ਚਰਨਜੀਤ ਜੋਗੀ ਬੇਈਮਾਨ ਹੈ ਤਾਂ ਸਾਰੇ ਥੋੜ੍ਹਾ ਹੋ ਜਾਣੇ ਆ।
ਜੀ। ਹੂੰ
ਤੁਸੀਂ ਲੋਕ ਉਹਨਾਂ ਨੂੰ ਅਪਾਇੰਟ ਕਰੋ ਕਿ ਜਿਹੜੇ ਚੰਗੇ ਹੋਣ, ਇਮਾਨਦਾਰ ਹੋਣ, ਪੜ੍ਹੇ ਲਿਖੇ ਹੋਣ, ਬਕਾਇਦਾ ਹਿਸਾਬ ਕਿਤਾਬ ਲਿਖਦੇ ਹੋਣ, ਦੱਸਦੇ ਹੋਣ, ਪਾਰਦਰਸ਼ੀ ਕੰਮ ਕਰੋ।
ਹੂੰ ਹੂੰ
ਹੈ ਨਾ ਜੀ? ਤੁਸੀਂ ਮੈਨੂੰ ਹਜ਼ਾਰ ਰੁਪਈਆ ਦਿਓ ਕਿਸੇ ਚੀਜ਼ ਨੂੰ ਖਰਚਣ ਦੇ ਵਾਸਤੇ, ਮੇਰੇ ਤੋਂ ਪੁੱਛੋਗੇ ਨਹੀਂ ਕਿ ਕਿੱਥੇ ਖਰਚਿਆ?
ਜੀ ਬਿਲਕੁਲ। ਹੂੰ
ਤੇ ਮੈਂ ਜੇਕਰ ਇੱਦਾਂ ਕਰ ਜਾਵਾਂ, ਇਹਦਾ ਮਤਲਬ ਮੇਰੇ ਅੰਦਰ ਚੋਰ ਆ।
ਹੂੰ ਜੀ।
ਤੇ ਜੇ ਮੈਂ ਕਹਾਂ ਲਾਓ ਵੀ ਸੱਤ ਸੌ ਰੁਪਈਆ ਇੱਥੇ ਖਰਚਾ, ਦੋ ਸੌ ਰੁਪਈਆ ਇੱਥੇ ਖਰਚਾ, ਪੰਜਾਹ ਰੁਪਈਆ ਇੱਥੇ ਖਰਚੇ, ਚਾਲੀ ਰੁਪਈਏ ਇੱਥੇ ਖਰਚੇ, ਦਸ ਰੁਪਈਏ ਇੱਥੇ ਖਰਚੇ, ਹਿਸਾਬ ਕਲੀਅਰ।
ਹੂੰ ਬਿਲਕੁਲ।
ਸਾਨੂੰ ਹਿਸਾਬ ਵੀ ਰੱਖਣਾ ਪਏਗਾ, ਮੋਨੀਟਰਿੰਗ ਵੀ ਆਪ ਕਰੋ ਕਿ ਪਤਾ ਕਰੋ ਕਿ ਜਿੱਥੇ ਅਸੀਂ ਪੈਸੇ ਕਿਹਾ ਸੀ ਉੱਥੇ ਪਹੁੰਚੇ ਕਿ ਨਹੀਂ ਪਹੁੰਚੇ।
ਜੀ। ਨਹੀਂ ਪਹੁੰਚੇ, ਬਿਲਕੁਲ।
ਅੱਖਾਂ ਮੀਟ ਕੇ ਨਾ ਤਾਂ ਕਦੇ ਕਿਸੇ ਤੇ ਵਿਸ਼ਵਾਸ ਕਰੋ, ਕਿਉਂਕਿ ਅੱਖਾਂ ਮੀਟ ਕੇ ਕੀਤਾ ਗਿਆ ਵਿਸ਼ਵਾਸ ਫਿਰ ਮੁੜ ਕੇ ਤੁਹਾਡੀਆਂ ਐਸੀਆਂ ਅੱਖਾਂ ਖੋਲ੍ਹਦਾ ਨਾ ਕਿ ਸਾਰੀ ਉਮਰ ਫਿਰ ਅੱਖ ਨਹੀਂ ਬੰਦ ਹੁੰਦੀ।
ਹੂੰ ਹੂੰ <laughs> ਜੀ, ਸਹੀ ਕਿਹਾ। ਤਾਂ ਇੱਥੇ ਅਸੀਂ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਐਨ ਆਰ ਆਈ ਵੀਰ ਜਿਹੜੇ ਵੀ ਮਦਦ ਕਰਨਾ ਚਾਹੁੰਦੇ ਆ ਉਹ ਕਰਨ, ਕਿਉਂਕਿ ਬਹੁਤ ਸਾਰੀਆਂ ਧੀਆਂ ਅਜਿਹੀਆਂ ਲੋੜਵੰਦ ਨੇ ਜਿਨ੍ਹਾਂ ਦੇ ਵਿਆਹ ਰੁਕੇ ਹੋਏ ਨੇ, ਜਿਨ੍ਹਾਂ ਦੀਆਂ ਪੜ੍ਹਾਈਆਂ ਰੁਕੀਆਂ ਹੋਈਆਂ ਨੇ, ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜੋਗੀ ਜੀ ਜਿਨ੍ਹਾਂ ਦੇ ਇਲਾਜ ਵੀ ਰੁਕੇ ਹੋਏ ਨੇ, ਉਹ ਇਲਾਜ ਨਹੀਂ ਕਰਵਾ ਸਕਦੇ ਸਿਰਫ ਇਸੇ ਕਰਕੇ ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ, ਤੇ ਜੇਕਰ ਹੈਗਾ ਤੇ ਇੰਨੀ ਕਮਾਈ ਨਹੀਂ ਹੈ ਕਿ ਉਹ ਆਪਣਾ ਇਲਾਜ ਕਰਾ ਸਕਣ, ਆਪਣੇ ਬੱਚਿਆਂ ਨੂੰ ਪੜ੍ਹਾ ਸਕਣ, ਤੇ ਵਿਕਾਸ ਕਿਤੇ ਨਾ ਕਿਤੇ ਫਿਰ ਰੁਕ ਜਾਂਦਾ, ਤੇ ਧੀਆਂ ਜਿਹੜੀਆਂ ਲੋੜਵੰਦ ਨੇ ਉਹਨਾਂ ਦੀਆਂ ਉਮਰਾਂ ਵੀ ਲੰਘ ਜਾਂਦੀਆਂ ਨੇ ਵਿਆਹ ਵਾਲੀਆਂ।
ਜੀ ਜੀ ਜੀ
ਆਸ ਅਪੀਲ ਇਹੀ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ, ਤੁਹਾਡੇ ਤੋਂ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਐਨ ਆਰ ਆਈ ਵੀਰ ਜ਼ਰੂਰ ਅਜਿਹੀਆਂ ਲੋੜਵੰਦ ਧੀਆਂ ਦੀ ਮਦਦ ਕਰਨ, ਬਹੁਤ ਸਾਰੀ ਬੱਚੀਆਂ ਦੀ ਮਦਦ ਕਰਨ ਜਿਹੜੀ ਕਿ ਅੱਗੇ ਪੜ੍ਹਨਾ ਚਾਹੁੰਦੀਆਂ ਨੇ ਪਰ ਪੈਸਿਆਂ ਦੇ ਖਾਤਰ ਉਹ ਪੜ੍ਹ ਨਹੀਂ ਪਾਉਂਦੀਆਂ। ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਅਸੀਂ ਆਸ ਕਰਦੇ ਹਾਂ ਕਿ ਸਾਡੀਆਂ ਕੀਤੀਆਂ ਗੱਲਾਂ ਜਿਹੜੀਆਂ ਨੇ ਉਹ ਚੰਗੀਆਂ ਲੱਗੀਆਂ ਹੋਣਗੀਆਂ ਸਾਡੇ ਦਰਸ਼ਕਾਂ ਨੂੰ ਤੇ ਵੱਧ ਚੜ੍ਹ ਕੇ ਉਹ ਵੀ ਆਸ-ਪਾਸ ਆਪਣੇ ਦੇਖ ਕੇ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਉਣਗੇ।
ਜੀ ਹਾਂ, ਆਸ-ਪਾਸ ਜ਼ਰੂਰ ਦੇਖਣ, ਅੱਖ ਜ਼ਰੂਰ ਖੁੱਲੀ ਰੱਖਣ।
ਜੀ ਜੀ
ਮੰਨ ਲਓ ਤੁਸੀਂ ਕਰੋੜਾਂ ਦੇ ਮਾਲਕ ਹੋ ਤੇ ਜੇਕਰ ਮੇਰੇ ਵਰਗਾ ਨਾਲ ਤੁਹਾਡੇ ਘਰ ਦੇ ਭੁੱਖਾ ਹੀ ਸੌਂ ਗਿਆ, ਫਿਰ ਤੁਹਾਡੇ ਕਰੋੜਾਂ ਦਾ ਕੀ ਫਾਇਦਾ ਹੋਇਆ?
ਹੂੰ ਹੂੰ ਬਿਲਕੁਲ, ਜੇ ਤੁਹਾਡੇ ਗੁਆਂਢ ਦੇ ਵਿੱਚ, ਹਾਂ
ਉਹ ਸ਼ਾਹੂਕਾਰ ਕਾਹਦਾ ਜਿਹਦਾ ਗੁਆਂਢੀ ਭੁੱਖਾ ਸੌਂ ਜਾਵੇ।
ਜੀ ਬਿਲਕੁਲ, ਹੂੰ
ਸੋ ਆਪਣੇ ਪਿੰਡ ਦੇ ਵਿੱਚ ਨਜ਼ਰ ਰੱਖੋ, ਕਿਸ ਲੋੜਵੰਦ ਦੀ ਕੁੜੀ ਦਾ ਵਿਆਹ ਆ, ਕਿਸ ਬਿਮਾਰ ਨੂੰ ਜ਼ਰੂਰਤ ਹੈ ਤੁਹਾਡੀ, ਕਿਸ ਖਿਡਾਰੀ ਨੂੰ ਤੁਹਾਡੀ ਜ਼ਰੂਰਤ ਹੈ, ਕਿਸ ਹੋਰ ਬੱਚੇ ਨੂੰ ਜ਼ਰੂਰਤ ਹੈ ਕਿ ਜਿਹੜਾ ਅੱਗੇ ਵਧਣਾ ਚਾਹੁੰਦਾ, ਇਹ ਐਨ ਆਰ ਆਈ ਭਰਾ ਭੈਣਾਂ ਕਰ ਸਕਦੇ ਆ।
ਹੂੰ ਜੀ ਬਿਲਕੁਲ, ਕਿਉਂਕਿ ਨਾ ਜਦੋਂ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹੋ ਨਾ, ਜਿਹੜੀਆਂ ਦੁਆਵਾਂ ਉਹ ਦਿੰਦਾ ਹੈ ਉਹ ਤੁਹਾਡੀ ਸਾਰੀ ਉਮਰ ਤੁਹਾਡੇ ਫਿਰ ਨਾ ਕਿਤੇ ਨਾ ਕਿਤੇ ਕੰਮ ਆਉਂਦੀਆਂ ਰਹਿੰਦੀਆਂ ਨੇ ਦੁਆਵਾਂ।
ਹੂੰ ਹੂੰ ਉਹ ਦੌਲਤ ਆ, ਉਹ ਦੌਲਤ ਆ ਜੀ।
ਜੀ ਬਿਲਕੁਲ, ਤਾਂ ਬਹੁਤ ਬਹੁਤ ਜੋਗੀ ਜੀ ਤੁਹਾਡਾ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ।
ਜੀ। ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅੱਜ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਲੈ ਕੇ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.